ਫਾਜ਼ਿਲਕਾ ਹਾਈਵੇ ਦੇ ਉੱਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਰੇਹੜੀ ਵਾਲੇ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਦੇ ਵੱਲੋਂ ਰੇਹੜੀ ਵਾਲੇ ਨੂੰ ਪਿੱਛੇ ਤੋਂ ਟੱਕਰ ਮਾਰੀ ਹੈ, ਤਾਂ ਇਸ ਦੌਰਾਨ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੇ ਵਿੱਚ ਰੇਹੜੀ ਵਾਲੇ ਦੀਆਂ ਲੱਤਾਂ ਅਤੇ ਬਾਹਾਂ ਦੋਵੇਂ ਟੁੱਟ ਗਈਆਂ। ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਪਹਿਚਾਣ ਗਗਨ ਕੁਮਾਰ ਦੇ ਵਜੋਂ ਹੋਈ ਹੈ, ਜੋ ਕਿ ਸਬਜ਼ੀ ਅਤੇ ਫਰੂਟ ਦੀ ਰੇਹੜੀ ਲਗਾਉਂਦਾ ਸੀ। ਤਾਂ ਤੜਕਸਾਰ ਹੀ ਇੱਕ ਕਾਰ ਸਵਾਰ ਨੇ ਉਸ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਪਹਿਲਾਂ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ। ਸਿਵਲ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਗਈ। ਤਾਂ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਕਾਰ ਚਾਲਕ ਨੀਂਦ ਦੇ ਵਿੱਚ ਸੀ। ਬੀਤੀ ਰਾਤ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਤੋਂ ਬਾਅਦ ਕਾਰ ਸਵਾਰ ਰਿਸ਼ਤੇਦਾਰਾਂ ਨੂੰ ਬੱਸ ਸਟੈਂਡ ਦੇ ਉੱਤੇ ਬੱਸ ਚੜ੍ਹਾ ਕੇ ਆ ਰਿਹਾ ਸੀ ਅਤੇ ਇਸੇ ਦੌਰਾਨ ਇਹ ਹਾਦਸਾ ਹੈ ਜੋ ਵਾਪਰ ਗਿਆ। ਤਾਂ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਕਰਮਚਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਇਸ ਹਾਦਸੇ ਬਾਰੇ ਪਤਾ ਲੱਗਿਆ ਹੈ ਕਿ ਇੱਕ ਰੇਹੜੀ ਚਾਲਕ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਦੱਸ ਦਈਏ ਕਿ ਫਾਜ਼ਿਲਕਾ ਹਾਈਵੇ ਦੇ ਉੱਤੇ ਇੱਕ ਸੜਕ ਹਾਦਸਾ ਵਾਪਰ ਗਿਆ ਹੈ, ਜਿਸ ਦੇ ਵਿੱਚ 33 ਸਾਲਾਂ ਗਗਨ ਕੁਮਾਰ, ਜੋ ਕਿ ਫਰੂਟ ਸਬਜ਼ੀ ਦੀ ਰੇਹੜੀ ਲਾਉਣ ਦਾ ਕੰਮ ਕਰਦਾ ਸੀ, ਉਸ ਦੀ ਮੌਤ ਹੋ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕਾਰ ਸਵਾਰ ਦੇ ਵੱਲੋਂ ਰੇਹੜੀ ਵਾਲੇ ਨੂੰ ਪਿੱਛੇ ਤੋਂ ਟੱਕਰ ਮਾਰੀ ਗਈ ਹੈ। ਤਾਂ ਇਹ ਟੱਕਰ ਇੰਨੀ ਭਿਆਨਕ ਸੀ, ਰੇਹੜੀ ਵਾਲੇ ਦੀਆਂ ਲੱਤਾਂ ਬਾਹਾਂ ਮੌਕੇ ਤੇ ਉੱਤੇ ਹੀ ਟੁੱਟ ਗਈਆਂ, ਜਿਸ ਤੋਂ ਬਾਅਦ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ।
ਜਾਂਦਾ ਪਿਆ ਸੀ ਸੜਕ ਤੇ ਸਾਈਡ ਤੇ, ਮਗਰੋਂ ਗੱਡੀ ਤੇਜ਼ ਆਈ, ਉਹਨੇ ਇਹਨੂੰ ਵੀ ਘੜੀਸ ਲਿਆ ਤੇ ਸਬਜ਼ੀ ਸੁਬਜ਼ੀ ਸਾਰੀ ਖਿੱਲਰ ਗਈ, ਰੇਹੜੀ ਟੁੱਟ ਗਈ।
ਹੂੰ
ਤੇ ਅਗਾਂਹ ਜਾ ਕੇ ਢਾਬੇ 'ਚ ਵੱਜੀ ਏ, ਲੱਤਾਂ ਬਾਹਾਂ ਸਾਰੀਆਂ ਤੋੜਤੀਆਂ ਦੀਆਂ, ਖਤਮ ਹੀ ਹੋ ਗਿਆ ਹੁਣ।
ਹੂੰ ਹੂੰ
ਹਾਦਸਾ ਮਗਰੋਂ ਕੋਈ ਨਸ਼ਾ ਕੀਤਾ ਹੋਣਾ ਕਾਰ ਵਾਲੇ ਨੇ,
ਹੂੰ। ਇਹ ਪਿੱਛੋਂ ਮਾਰੀ ਕਿ ਅੱਗੋਂ ਦੀ?
ਪਿੱਛੋਂ ਮਾਰੀ, ਪਿੱਛੋਂ ਬੜੀ ਤੇਜ਼ ਆ ਰਹੀ ਸੀ।
ਅੱਛਾ, ਪਿੱਛੋਂ ਦੀ। ਇਹ ਜਾ ਰਿਹਾ ਸੀਗਾ?
ਇਹ ਜਾ ਰਿਹਾ ਸੀ ਮੰਡੀ ਵਿਚਾਰਾ
ਅੱਛਾ, ਸੌਦਾ ਲੈਣ।
ਸੌਦਾ ਲੈਣ, ਕੋਈ ਸੌਦਾ ਹੈਗਾ ਸੀਗਾ ਕੱਲ੍ਹ ਦਾ।
ਹੂੰ।
ਰੇਹੜੀ ਵੀ ਖਤਮ ਹੋ ਗਈ ਤੇ ਸੌਦਾ ਵੀ ਖਤਮ ਹੋ ਗਿਆ ਤੇ ਮੁੰਡਾ ਵੀ ਖਤਮ ਹੋ ਗਿਆ।
ਆਏ ਆ ਕਾਰ ਵਾਲੇ ਆਏ ਆ?
ਕਾਰ ਵਾਲੇ ਕਿੱਥੇ ਆਏ?
ਇੱਥੇ ਨਹੀਂ ਆਏ।
ਭੱਜ ਗਏ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੀ ਹੈ ਅਸੀਂ ਇਹਨਾਂ ਨੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਘਰ ਤਾਂ ਵੇਖੋ ਜੀ, ਅਸੀਂ ਤਾਂ 5-10 ਮਿੰਟ ਲੇਟ ਆਏ ਆ ਤੇ ਇਹ ਪਹਿਲਾਂ ਹੀ ਹੋ ਗਿਆ ਸੀ ਐਕਸੀਡੈਂਟ।
ਹਾਂਜੀ। ਹਾਂ
ਹਾਂ, ਅਸੀਂ ਬਸ ਮੈਂ ਇਸ ਮੌਕੇ ਤੇ ਸੀਗੇ ਇੱਥੇ ਜਦੋਂ ਉਹਨੂੰ ਲੈ ਕੇ ਗਏ ਆ, ਹਾਂ, ਹਸਪੀਟਲ ਲੈ ਕੇ ਗਏ ਆ ਜੀ।
ਹਾਂ। ਕਾਫੀ ਸੱਟਾਂ ਲੱਗੀ?
ਸੱਟਾਂ ਦਾ ਬਹੁਤ ਹੈ ਜੀ, ਬਹੁਤ ਮੁਸ਼ਕਲ ਹੈ ਬਚਣਾ ਉਹਨਾਂ ਦਾ।
ਹਾਂ। ਅੱਛਾ, ਇਹ ਕੋਈ ਪਤਾ ਲੱਗਿਆ ਰੇਹੜੀ ਵਾਲਾ ਇੱਧਰ ਰੋਂਗ ਸਾਈਡ ਜਾ ਰਿਹਾ ਸੀ ਜਾਂ ਆ ਰਿਹਾ ਸੀ?
ਹਾਂਜੀ, ਆ ਰਿਹਾ ਸੀ। ਹਾਂਜੀ, ਉਹ ਘਰ ਤੋਂ ਡੇਲੀ ਆਉਂਦਾ, ਉਹ ਡੇਲੀ ਆਉਂਦਾ।
ਇਹ ਤੋਂ ਆ ਰਿਹਾ ਕਿ ਨੀਂਦ ਆ ਗਈ ਯਾਰ ਗੱਡੀ ਵਾਲੇ ਨੂੰ।
ਅੱਛਾ
ਹਾਂਜੀ,
ਗੱਡੀ ਨੂੰ ਝਪਕੀ ਲੱਗੀ ਕੋਈ, ਉਹ ਤੋਂ ਬ੍ਰੇਕ ਹੀ ਲੱਗੀ, ਸਿੱਧੇ ਵਿੱਚ ਵਜੇ।
ਉਹ ਰਾਤ ਵਿਆਹ ਸੀਗੇ, ਗੱਡੀ ਵਾਲੇ ਐਵੇਂ ਕਹੀ ਜਾਂਦੇ ਆ।
ਅੱਛਾ, ਐ ਕਹਿੰਦੇ ਆ ਵੀ ਵਿਆਹ ਤੇ ਸੀਗੇ।
ਵਿਆਹ ਤੋਂ ਆਦੇ ਪਏ ਤੇ ਛੱਡ ਕੇ ਆਈ ਜਾਂਦੇ।
ਕਿਸੇ ਨੂੰ ਛੱਡ ਕੇ ਆਇਆ ਬੱਸ ਸਟੈਂਡ ਤੇ ਮੁੰਡਾ।
ਅੱਛਾ, ਝਪਕੀ ਲੱਗ ਗਈ।
ਹਾਂ, ਪਤਾ ਨਹੀਂ ਝਪਕੀ ਲੱਗੀ।
ਝਪਕੀ ਲੱਗੀ, ਉਹ ਕਾਰ ਵਾਲਾ ਪਿੱਛੇ ਤੇ ਬ੍ਰੇਕ ਹੀ ਲੱਗੀ, ਇੱਥੇ ਸਿੱਧੀ
ਆ ਬ੍ਰੇਕ ਦੇ ਕੋਈ ਨਿਸ਼ਾਨ ਨਹੀਂ ਵਿਖਦੇ ਪਏ ਕਿਸੇ ਤਰ੍ਹਾਂ।
ਨਹੀਂ ਜੀ, ਬ੍ਰੇਕ ਕੋਈ ਲੱਗੀ ਨਹੀਂ ਜੀ, ਕੋਈ ਨਹੀਂ ਤਾਂ ਆਵਾਜ਼ ਆਉਂਦੀ ਬ੍ਰੇਕ।
ਚੰਨੇ ਦਾ ਮੁੰਡਾ ਜੀ।
ਕਿੰਦਾ?
ਚੰਨੇ ਦਾ, ਭਗਵਾਨੇ ਦਾ ਭਰਾ ਦਾ ਮੁੰਡਾ।
ਕਿੱਥੇ ਰਹਿੰਦੇ?
ਇਹ ਜੰਮੂ ਬਸਤੀ ਰਹਿੰਦਾ।
ਜੰਮੂ ਅਸੀਂ ਰੇਹੜੀ ਦਾ ਕੰਮ ਕਰਦੇ?
ਹਾਂਜੀ।
ਤੇ ਕਾਰ ਵਾਲਿਆਂ ਦਾ ਪਤਾ ਕੋਈ
ਕਾਰ ਵਾਲੇ ਦਾ ਨਹੀਂ ਪਤਾ।
ਕੀ ਹਾਲਤ ਕੀ ਹੈ ਉਹਨਾਂ ਦੀ?
ਉਹ ਲੈ ਗਏ ਨੇ ਹੁਣ, ਪਤਾ ਨਹੀਂ ਸਰਕਾਰੀ ਹਸਪਤਾਲ ਲੈ ਗਏ ਨੇ, ਵੇਖੋ ਹੁਣ ਕੀ ਬਣਦਾ। ਇੱਥੋਂ ਦਾ ਜਵਾਬ ਮਿਲ ਗਿਆ।
ਕਾਫੀ ਅੱਛਾ, ਇੱਥੋਂ ਜਵਾਬ ਮਿਲ ਗਿਆ।
ਹਾਂਜੀ। ਇਹ ਕਹਿੰਦਾ।
ਗੱਗੀ ਹੈਗਾ ਮੁੰਡਾ ਚਰਨੇ ਦਾ।
ਕੀ ਨਾਂ ਹੈ?
ਗੱਗੀ, ਗੱਗੀ।
ਆ ਜਿਹੜਾ ਰੇਹੜੀ ਵਾਲਾ ਸੀਗਾ?
ਰੇੜੀ ਦਾ।
ਅੱਛਾ, ਡੈਥ ਹੋ ਗਈ ਹੈ ਜੀ ਉਹਦੀ ਹੁਣੇ ਹੀ?
ਹਾਂਜੀ, ਹਾਂਜੀ। ਹਾਂਜੀ।
ਅੱਛਾ, ਕਿੱਥੇ ਇੱਥੇ ਹਸਪੀਟਲ 'ਚ?
ਇਹ ਸਰਕਾਰੀ ਹਸਪਤਾਲ।
ਹਸਪੀਟਲ 'ਚ ਹੋਈ ਹੈ, ਰੈਫਰ ਕਰਤਾ ਸੀ ਕਹਿੰਦੇ ਨਾਲੇ।
ਉੱਥੇ ਲੈ ਗਏ ਸੀ ਮਿੱਡਾ ਹਸਪਤਾਲ ਪਹਿਲਾਂ।
ਹਾਂਜੀ।
ਉਹਨਾਂ ਨੇ ਪਾਈਪ ਲਾਈ ਸੀ ਵਿੱਚ, ਉਹਨਾਂ ਨੇ ਰੈਫਰ ਕਰਤਾ, ਕਹਿੰਦਾ ਸਰਕਾਰੀ ਲੈ ਜਾਓ।
ਹਾਂ।
ਤੇ ਉੱਥੇ ਲੈ ਗਏ ਉਸੇ ਫਿਰ।
ਡੈਥ ਹੋ ਗਈ।
ਸਾਨੂੰ ਜਾਣਕਾਰੀ ਇਹ ਮਿਲੀ ਹੈ ਵੀ ਐਕਸੀਡੈਂਟ ਹੋਇਆ ਜੀ।
ਹਾਂਜੀ।
ਐਕਸੀਡੈਂਟ ਜਿਹੜਾ ਰੇਹੜੀ ਵਾਲਾ ਜੀ, ਉਹ ਸਬਜ਼ੀ ਲੈ ਕੇ ਚੱਲਿਆ ਸੀ।
ਹਾਂਜੀ।
ਇਧਰੋਂ ਕਾਰ ਆ ਰਹੀ ਸੀ, ਬੱਸ ਅੱਡੇ ਤੋਂ ਸਵਾਰੀ ਛੱਡਣ ਚੱਲਿਆ ਸੀ, ਛੱਡ ਕੇ ਵਾਪਸ ਆ ਰਿਹਾ ਸੀ ਤੇ ਨੀਂਦ ਆਉਣ ਕਰਕੇ ਐਕਸੀਡੈਂਟ ਹੋ ਗਿਆ।
ਜੀ।
ਉਹਦੇ ਵਿੱਚ ਵੱਜੀ ਰੇਹੜੀ ਤੇ ਗੱਡੀ 'ਚ ਬੰਦਾ ਮਰ ਗਿਆ ਮੌਕੇ ਤੇ।
ਬੰਦੇ ਡੈਥ ਹੋ ਗਈ।
ਡੈਥ ਹੋ ਗਈ।
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਹੋ?
ਕੀ ਕਾਰਵਾਈ ਕਰਦੇ ਆ ਜੀ ਇਹ ਆ ਕੇ ਮੌਕੇ ਤੇ।